ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਬਿਨਾਂ ਖੋਏ ਤੋਂ, ਬਿਨਾਂ ਚਾਸ਼ਨੀ ਬਣਾਏ ਤੋਂ, ਬਿਨਾਂ ਕੁਕਿੰਗ ਕਰੇ ਤੋਂ ਬਹੁਤ ਹੀ ਘੱਟ ਸਮੇਂ 'ਚ ਬਹੁਤ ਹੀ ਸੋਹਣੀ ਜਿਹੀ ਤੇ ਟੇਸਟੀ ਮਠਿਆਈ ਬਣਾ ਕੇ ਤਿਆਰ ਕਰਾਂਗੇ। ਤੇ ਤੁਸੀਂ ਯਕੀਨ ਮੰਨਿਓ, ਜਦੋਂ ਤੁਸੀਂ ਇਹ ਮਠਿਆਈ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਬਣਾ ਕੇ ਖਵਾਤੀ ਨਾ, ਉਹ ਤੁਹਾਡੇ ਫੈਨ ਹੋ ਜਾਣਗੇ। ਬਹੁਤ ਸਵਾਦ ਬਣਦੀ ਹੈ ਇਹ। ਜੇ ਤੁਸੀਂ ਇਹ ਦੀਵਾਲੀ ਤੋਂ ਪਹਿਲਾਂ ਮਠਿਆਈ ਹੁਣ ਬਣਾ ਲਈ ਘਰ ਦੇ ਵਿੱਚ, ਤਾਂ ਦੀਵਾਲੀ ਤੱਕ ਇਹ ਬਿਲਕੁਲ ਨਹੀਂ ਬਚਣੀ। ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇਹਨੂੰ ਬਣਾਉਣ ਦੇ ਲਈ ਕੁਕਿੰਗ ਕਰਨ ਦੀ ਤਾਂ ਜ਼ਰੂਰਤ ਬਿਲਕੁਲ ਵੀ ਆਪਾਂ ਨੂੰ ਹੈ ਨਹੀਂ ਤੇ ਨਾ ਆਪਾਂ ਨੂੰ ਚਾਸ਼ਨੀ ਬਣਾਉਣ ਦੀ ਜ਼ਰੂਰਤ ਹੈ, ਕੋਈ ਪਨੀਰ, ਕੋਈ ਖੋਆ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਤੇ ਇੰਨੀ ਜ਼ਿਆਦਾ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ ਵੀ ਜਦੋਂ ਤੁਸੀਂ ਇਹ ਮਠਿਆਈ ਬਣਾ ਕੇ ਰੱਖ ਲਈ ਤਾਂ ਸਾਰੀ ਖਤਮ ਹੋ ਜੂਗੀ ਝਟਪਟ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਸਭ ਤੋਂ ਪਹਿਲਾਂ ਆਪਾਂ ਨੂੰ ਇੱਕ ਕੌਲੀ ਚਾਹੀਦੀ ਹੈ ਨਾਰੀਅਲ ਦੇ ਬਰਾਦੇ ਦੀ, ਜੋ ਕਿ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਹੈ। ਫਿਰ ਅੱਧੀ ਕੌਲੀ ਆਪਾਂ ਨੂੰ ਚਾਹੀਦੀ ਜੀ ਮਿਲਕ ਪਾਊਡਰ ਦੀ, ਦੋ ਪੈਕੇਟ ਹੈ ਮੇਰੇ ਕੋਲੇ ਦਸ ਦਸ ਰੁਪਏ ਵਾਲੇ, ਇਹ ਇਹ ਆਪਾਂ ਐਡ ਕਰ ਲਈ ਸੀ। ਉਸ ਤੋਂ ਬਾਅਦ ਆਪਾਂ ਨੂੰ ਚਾਹੀਦੀ ਹੈ ਜੀ ਖੰਡ। ਖੰਡ ਹੈ ਜਿਹੜੀ ਤਿੰਨ ਕੁ ਚਮਚ ਮੈਂ ਐਡ ਕਰੂੰਗੀ, ਕਿਉਂਕਿ ਜਿਹੜਾ ਮਿਲਕ ਪਾਊਡਰ ਹੈ ਨਾ ਉਹਦੇ ਵਿੱਚ ਵੀ ਮਿੱਠਾ ਹੁੰਦਾ ਹੈਗਾ। ਇੱਕ ਇਲਾਇਚੀ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਹੈ ਜਿਹੜਾ ਆਪਾਂ ਮਿਕਸੀ ਦੇ ਵਿੱਚ ਮਿਕਸ ਕਰ ਲਾਂਗੇ। ਨਾਰੀਅਲ ਦੇ ਬਰਾਦੇ ਨੂੰ ਤੁਸੀਂ ਅੱਧਾ ਕੁ ਘੰਟਾ ਫਰਿੱਜ ਦੇ ਵਿੱਚ ਰੱਖ ਦਿਓ ਤੇ ਇਸ ਤਰੀਕੇ ਨਾਲ ਵਧੀਆ ਇਹਦਾ ਡਰਾਈ ਪਾਊਡਰ ਬਣ ਕੇ ਤਿਆਰ ਹੋ ਜਾਊਗਾ। ਤੁਸੀਂ ਚਾਹੋ ਤਾਂ ਇਹਨੂੰ ਛਾਣ ਵੀ ਸਕਦੇ ਹੋ, ਪਰ ਮੈਂ ਇਹਨੂੰ ਐਵੇਂ ਹੀ ਹੈ ਜਿਹੜਾ ਮਠਿਆਈ ਬਣਾਉਣ ਦੇ ਲਈ ਵਰਤੂੰਗੀ। ਹੁਣ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਿੰਕ ਕਲਰ ਐਡ ਕਰ ਦੂੰਗੀ। ਕਲਰ ਬਿਲਕੁਲ ਆਪਸ਼ਨਲ ਹੈ, ਜੇ ਤੁਸੀਂ ਵਾਈਟ ਕਲਰ ਦੀ ਬਣਾਉਣੀ ਹੋਈ ਬਿਨਾਂ ਕਲਰ ਤੋਂ ਬਣਾ ਸਕਦੇ ਹੋ, ਟੇਸਟ ਵਿੱਚ ਕੋਈ ਫਰਕ ਨਹੀਂ ਪੈਂਦਾ। ਬਿਲਕੁਲ ਦੋ ਕੁ ਚਮਚ ਠੰਡੇ ਦੁੱਧ ਦੇ ਐਡ ਕਰਤੇ ਆਪਾਂ, ਬਹੁਤ ਹੀ ਘੱਟ ਦੁੱਧ ਲੱਗੂਗਾ ਤੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਜੇ ਤੁਹਾਨੂੰ ਇੱਥੇ ਲੱਗਿਆ ਵੀ ਥੋੜ੍ਹਾ ਜਿਹਾ ਦੁੱਧ ਜ਼ਿਆਦਾ ਐਡ ਹੋ ਗਿਆ, ਤੁਸੀਂ ਨਾਰੀਅਲ ਦੇ ਬਰਾਦੇ ਨੂੰ ਥੋੜ੍ਹਾ ਜਿਹਾ ਮਿਕਸ ਕਰਕੇ ਉਹਦਾ ਪਾਊਡਰ ਬਣਾ ਕੇ ਹੋਰ ਐਡ ਕਰ ਸਕਦੇ ਹੋ। ਇਸ ਤਰੀਕੇ ਨਾਲ ਮਿਕਸਚਰ ਨੂੰ ਹੈ ਜਿਹੜਾ ਆਪਾਂ ਇੱਕ ਪੇੜਾ ਬਣਾ ਕੇ ਤੇ ਇਸੇ ਡੋਂਗੇ ਦੇ ਵਿੱਚ ਹੈ ਜਿਹੜਾ ਸਾਈਡ ਤੇ ਰੱਖ ਦਿਆਂਗੇ। ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਸਮਾਂ ਫਰਿੱਜ 'ਚ ਵੀ ਰੱਖ ਸਕਦੇ ਹੋ। ਹੁਣ ਇੱਧਰ ਇੱਕ ਬਰਤਨ ਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਕਾਜੂ, ਥੋੜ੍ਹੇ ਜਿਹੇ ਬਦਾਮ, ਥੋੜ੍ਹੇ ਜਿਹੇ ਪਿਸਤੇ ਤੇ ਥੋੜ੍ਹੇ ਜਿਹੇ ਜਿਹੜੇ ਆਪਾਂ ਮਗਜ਼ ਐਡ ਕਰ ਦਿਆਂਗੇ। ਡਰਾਈ ਫਰੂਟ ਜੋ ਵੀ ਤੁਹਾਡੇ ਕੋਲੇ ਘਰੇ ਹੋਏ ਦੋ ਤਿੰਨ, ਉਹ ਵੀ ਵਰਤ ਸਕਦੇ ਹੋ। ਤੇ ਜਿਹੜਾ ਇਹ ਮਿਕਸਚਰ ਤਿਆਰ ਕੀਤਾ ਸੀ ਨਾ ਮਠਿਆਈ ਦਾ, ਇਹ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰ ਦਿਆਂਗੇ। ਇਹਨੂੰ ਐਡ ਕਰਕੇ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਤੇ ਇਸ ਤਰੀਕੇ ਦਾ ਇਹ ਬਣ ਕੇ ਤਿਆਰ ਹੋ ਜਾਊਗਾ। ਥੋੜ੍ਹਾ ਜਿਹਾ ਜੇ ਮਿਕਸਚਰ ਇੱਕ ਦੋ ਚਮਚ ਹੋਰ ਲੱਗ ਗਿਆ, ਤੁਸੀਂ ਹੋਰ ਵੀ ਐਡ ਕਰ ਸਕਦੇ ਹੋ, ਯਾਨੀ ਕਿ ਚੰਗੇ ਤਰੀਕੇ ਨਾਲ ਇਹ ਵਧੀਆ ਇਸ ਤਰ੍ਹਾਂ ਸੈੱਟ ਹੋ ਜੇ। ਲਓ ਜੀ, ਇਹਦਾ ਇੱਕ ਪੇੜਾ ਬਣ ਜੇ ਬਸ। ਇਹਨੂੰ ਆਪਾਂ ਬਣਾ ਕੇ ਸਾਈਡ ਤੇ ਰੱਖ ਦਿੰਨੇ ਆ। ਹੁਣ ਆਪਾਂ ਨੂੰ ਚਾਹੀਦਾ ਇੱਧਰ ਬਟਰ ਪੇਪਰ ਜਾਂ ਫਿਰ ਇਸ ਤਰੀਕੇ ਦੇ ਲਿਫਾਫੇ ਆਸਾਨੀ ਨਾਲ ਘਰੇ ਆਪਾਂ ਨੂੰ ਮਿਲ ਜਾਂਦੇ ਆ। ਇਹਨਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਕੱਟ ਲਿਆ ਸੀਗਾ, ਮੈਂ ਇੱਕੋ ਜਿਹੇ ਪੀਸ ਦੋ ਬਣਾ ਲਏ ਸੀ ਤੇ ਇਹਨਾਂ ਨੂੰ ਤੇਲ ਜਾਂ ਘਿਓ ਨਾਲ ਦੋਨਾਂ ਨੂੰ ਆਪਾਂ ਗਰੀਸ ਕਰ ਲਾਂਗੇ। ਹੁਣ ਜਿਹੜਾ ਮਠਿਆਈ ਦਾ ਆਪਾਂ ਮਿਕਸਚਰ ਬਣਾਇਆ ਸੀ, ਉਹਦਾ ਇਸ ਤਰੀਕੇ ਨਾਲ ਬਣਾ ਲਿਆ ਸੀ ਆਪਾਂ ਪੇੜਾ ਤੇ ਇਹਨੂੰ ਆਪਾਂ ਇੱਕ ਲਿਫਾਫੇ ਦੇ ਉੱਪਰ ਇਸ ਤਰੀਕੇ ਨਾਲ ਰੱਖਾਂਗੇ। ਚਕਲੇ ਤੇ ਰੱਖ ਲਿਆ ਸੀ ਲਿਫਾਫੇ ਨੂੰ, ਉੱਪਰੋਂ ਦੂਜਾ ਜਿਹੜਾ ਗਰੀਸ ਕੀਤਾ ਹੋਇਆ ਘਿਓ ਨਾਲ ਲਿਫਾਫਾ ਉਹ ਰੱਖ ਦਿਆਂਗੇ। ਤੁਸੀਂ ਚਾਹੋ ਤਾਂ ਹੱਥਾਂ ਨਾਲ ਵੀ ਇਹਨੂੰ ਇਸ ਤਰ੍ਹਾਂ ਰੋਟੀ ਦੀ ਤਰ੍ਹਾਂ ਬਣਾ ਸਕਦੇ ਹੋ ਤੇ ਆਪਾਂ ਵੇਲਣੇ ਨਾਲ ਵੇਲ ਕੇ ਇੱਕ ਇਹਦੀ ਰੋਟੀ ਬਣਾਉਣੀ ਹੁੰਦੀ ਜਿਵੇਂ, ਉਸ ਤਰੀਕੇ ਨਾਲ ਬਣਾ ਲਾਂਗੇ। ਵਧੀਆ ਇਹਨੂੰ ਗੋਲ ਵੇਲ ਲਾਂਗੇ। ਲੰਬਾਈ 'ਚ ਵੀ ਤੁਸੀਂ ਵੇਲ ਸਕਦੇ ਹੋ, ਪਰ ਆਪਾਂ ਇੱਕ ਚੌਰਸ ਸੀਟ ਹੈ ਜਿਹੜੀ ਉਹ ਤਿਆਰ ਕਰਾਂਗੇ।
ਹੁਣ ਇਹਦੀ ਆਪਾਂ ਇੱਕ ਚੌਰਸ ਸੀਟ ਕੱਟ ਲਵਾਂਗੇ। ਜਿਹੜਾ ਇਹ ਕਿਨਾਰੀਆਂ ਤੋਂ ਮਿਕਸਚਰ ਹੈ ਜਿਹੜਾ ਆਪਾਂ ਕੱਢਿਆ ਹੈਗਾ, ਇਹ ਬਿਲਕੁਲ ਵੀ ਵੇਸਟ ਨਹੀਂ ਕਰਨਾ ਤੁਸੀਂ, ਖਾਣ ਦੇ ਵਿੱਚ ਇਹ ਬਹੁਤ ਹੀ ਟੇਸਟੀ ਹੈ। ਲਓ ਜੀ, ਇਸ ਤਰੀਕੇ ਨਾਲ ਜਿਹੜਾ ਆਪਾਂ ਦੂਜਾ ਡਰਾਈ ਫਰੂਟ ਵਾਲਾ ਇਹਦੀ ਸਟਫਿੰਗ ਯਾਨੀ ਕਿ ਤਿਆਰ ਕੀਤੀ ਸੀ ਮਠਿਆਈ ਦੀ, ਉਹ ਵੀ ਬਿਲਕੁਲ ਇਸ ਤਰੀਕੇ ਨਾਲ ਬਣਾ ਲਾਂਗੇ, ਯਾਨੀ ਕਿ ਉਹਨੂੰ ਵੀ ਇੱਕ ਲੰਬਾਈ ਦੇ ਵਿੱਚ ਇਸ ਤਰੀਕੇ ਨਾਲ ਰੋਲ ਬਣਾ ਕੇ ਤਿਆਰ ਕਰ ਲੈਣਾਗਾ ਤੇ ਇਸ ਤਰੀਕੇ ਦੀ ਸ਼ੇਪ ਦੇ ਦੇਣੀ ਆ ਉਹਨੂੰ ਵੀ। ਇਹਨੂੰ ਵੀ ਆਪਾਂ ਗਰੀਸ ਕੀਤੇ ਹੋਏ ਲਿਫਾਫੇ ਤੇ ਰੱਖ ਲਿਆ ਸੀਗਾ ਵੀ ਚਕਲੇ ਨਾਲ ਇਹ ਚਿਪਕੇ ਨਾ। ਬਸ ਇਸ ਤਰੀਕੇ ਨਾਲ ਆਪਾਂ ਇਹਦੇ ਵਿੱਚ ਜਿਹੜੀ ਇਹ ਸਟਫਿੰਗ ਤਿਆਰ ਕੀਤੀ ਹੈ ਡਰਾਈ ਫਰੂਟਸ ਦੀ, ਇਹ ਇਹਦੇ ਵਿੱਚ ਭਰ ਦੇਣੀ ਹੈ ਤੇ ਇਹਦਾ ਇਸ ਤਰੀਕੇ ਨਾਲ ਰੋਲ ਬਣਾ ਦੇਣਾਗਾ। ਲਓ ਜੀ, ਇਸ ਤਰੀਕੇ ਨਾਲ ਇਸ ਰੋਲ ਨੂੰ ਤਿਆਰ ਕਰਕੇ ਤੁਸੀਂ ਇੱਕ ਘੰਟਾ ਜਾਂ ਅੱਧਾ ਘੰਟਾ ਫਰਿੱਜ ਦੇ ਵਿੱਚ ਰੱਖ ਦਿਓ ਤੇ ਇੱਕ ਘੰਟੇ ਬਾਅਦ ਜਿਹੜਾ ਇਹ ਸੈੱਟ ਹੋ ਗਿਆ ਜੀ। ਵੈਸੇ ਇਹ ਅੱਧੇ ਇੱਕ ਘੰਟੇ 'ਚ ਵੀ ਸੈੱਟ ਹੋ ਜਾਂਦਾ ਤੇ ਇਹਨੂੰ ਆਪਾਂ ਇਸ ਲਿਫਾਫੇ ਦੇ ਨਾਲੋਂ ਜਿਹੜਾ ਅਲੱਗ ਕਰ ਲਾਂਗੇ ਤੇ ਹੁਣ ਆਪਾਂ ਇਹਨੂੰ ਸਜਾ ਲਾਂਗੇ ਚਾਂਦੀ ਦੇ ਵਰਕ ਨਾਲ। ਜੇ ਤੁਹਾਡੇ ਕੋਲ ਇਹ ਨਾ ਹੋਇਆ, ਤੁਸੀਂ ਡਰਾਈ ਫਰੂਟਸ ਵੀ ਬਰੀਕ ਕੱਟ ਕੇ ਇਹਦੇ ਉੱਪਰ ਐਡ ਕਰ ਸਕਦੇ ਥੋੜ੍ਹੇ ਜਿਹੇ, ਨਹੀਂ ਐਵੇਂ ਵੀ ਇਹਨੂੰ ਜੇ ਖਾਓਗੇ ਨਾ ਤਾਂ ਬਹੁਤ ਹੀ ਵਧੀਆ ਇਹ ਟੇਸਟੀ ਬਣਦਾ। ਬਸ ਇਹ ਮਠਿਆਈ ਬਿਲਕੁਲ ਬਾਜ਼ਾਰ ਵਰਗੀ ਲੱਗੇ ਦੇਖਣ ਦੇ ਵਿੱਚ, ਵਧੀਆ ਮਤਲਬ ਕਿ ਸੋਹਣੀ ਲੱਗੇ ਦੇਖਣ ਦੇ ਵਿੱਚ, ਇਸ ਕਰਕੇ ਮੈਂ ਇਹਨੂੰ ਥੋੜ੍ਹਾ ਜਿਹਾ ਸਜਾਤਾ ਸੀ। ਬਹੁਤ ਹੀ ਆਸਾਨੀ ਨਾਲ ਆਪਾਂ ਇਹਦੇ ਪੀਸ ਕੱਟ ਲਏ, ਤੁਸੀਂ ਦੇਖ ਸਕਦੇ ਹੋ। ਜਿਹੜੀ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਦੀ ਸਟਫਿੰਗ ਭਰੀ ਹੈ, ਉਹਦੇ ਨਾਲ ਤਾਂ ਇਸ ਮਠਿਆਈ ਦਾ ਟੇਸਟ ਹੈ ਜਿਹੜਾ ਹੋਰ ਵੀ ਵੱਧ ਜਾਂਦਾ ਹੈ। ਤੇ ਬਹੁਤ ਹੀ ਆਸਾਨੀ ਨਾਲ ਦੇਖੋ ਪੀਸ ਕੱਟ ਲਏ, ਬਹੁਤ ਹੀ ਨਰਮ ਇਹ ਬਹੁਤ ਹੀ ਟੇਸਟੀ ਮਠਿਆਈ ਬਣੀ ਹੈ ਜੀ। ਹੁਣ ਆਪਾਂ ਸਾਰੀ ਮਠਿਆਈ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਾਂਗੇ। ਝਟਪਟ ਬਿਨਾਂ ਖੋਏ ਤੋਂ, ਬਿਨਾਂ ਚਾਸ਼ਨੀ ਤੋਂ, ਬਿਨਾਂ ਗੈਸ ਚਲਾਏ ਤੋਂ ਆਪਾਂ ਇਹ ਮਠਿਆਈ ਹੈ ਜਿਹੜੀ ਘਰ ਦੇ ਵਿੱਚ ਬਣਾ ਲਈ ਹੈ ਤੇ ਖਰਚਾ ਤਾਂ ਬਹੁਤ ਘੱਟ ਆਉਂਦਾ ਜੀ, ਬਹੁਤ ਘੱਟ ਬਜਟ ਦੇ ਵਿੱਚ ਇਹ ਬਣ ਜੂਗੀ। ਤੁਸੀਂ ਇਸ ਮਠਿਆਈ ਦੀ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।